ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ guru ਹਰਿਗੋਬਿੰਦ ਸਾਹਿਬ ਜੀ ਦੇ ਸਮੇਂ ਇੱਕ ਲੱਖੂ ਧਾੜਵੀ ਰਹਿੰਦਾ ਸੀ। ਉਹ ਸਦਾ ਰਾਹ ਵਿੱਚ ਡਾਕੇ ਮਾਰਿਆ ਕਰਦਾ ਸੀ। ਇੱਕ ਦਿਨ ਉਹ ਡਾਕਾ ਮਾਰਨ ਵਾਸਤੇ ਘਰੋਂ ਤੁਰਿਆ। ਉਹ ਡਾਕਾ ਮਾਰਨ ਤੋਂ ਪਹਿਲਾਂ ਰਾਹ ਵਿੱਚ ਜੋ ਵੀ ਮੰਦਰ, ਠਾਕੁਰ ਜਾਂ ਕੋਈ ਹੋਰ ਪੂਜਾ ਅਸਥਾਨ ਆਉਂਦਾ, ਉੱਥੇ ਸੁੱਖਣਾ ਸੁੱਖਦਾ। ਪਹਿਲਾਂ ਉਹ ਘਰੋਂ ਨਿਕਲਿਆ ਤਾਂ ਦੇਵੀ ਦਾ ਮੰਦਰ ਸੀ। ਦੇਵੀ ਮੂਰਤੀ ਅੱਗੇ ਖਲੋ ਕੇ ਉਸਨੇ ਕਿਹਾ, ਹੇ ਭਵਾਨੀ, ਮਾਲ ਲੁੱਟਣ ਵਿੱਚ ਮੈਨੂੰ ਸਫਲਤਾ ਹੋ ਜਾਵੇ ਤਾਂ ਮੈਂ ਆਪਣੇ ਮੰਦਰ ਉੱਤੇ ਸੋਨੇ ਦਾ ਕਲਸ ਚੜ੍ਹਾਵਾਂ, ਨਾਲ ਹੀ ਬੱਕਰੇ ਦੀ ਕੁਰਬਾਨੀ ਦੇਵਾਂ। ਇਸ ਤੋਂ ਅੱਗੇ ਪਹੁੰਚਿਆ ਤਾਂ ਸ਼ਿਵ ਦਾ ਮੰਦਰ ਸੀ। ਉੱਥੇ ਵੀ ਖਲੋ ਕੇ ਅਰਦਾਸ ਕੀਤੀ, ਹੇ ਸ਼ਿਵਜੀ ਮਹਾਰਾਜ, ਅੱਜ ਕੋਈ ਤਕੜਾ ਧਨੀ ਆਦਮੀ ਮਿਲੇ ਜਿਸ ਕੋਲੋਂ ਮੈਂ ਬਹੁਤ ਮਾਲ ਲੁੱਟਾਂ, ਤੇਰੇ ਮੰਦਰ ਦੀ ਵੀ ਸੇਵਾ ਕਰਾਂਗਾ, ਤੇਰੇ ਭਗਤਾਂ ਨੂੰ ਜਲ ਪਾਣੀ ਛਕਾਵਾਂਗਾ। ਇਉਂ ਸੁੱਖਣਾ ਸੁੱਖਦਾ ਹੋਇਆ ਅੱਗੇ ਗਿਆ ਤਾਂ ਇੱਕ ਉੱਚੀ ਥਾਂ ਉੱਤੇ ਬੈਠੇ ਹੋਏ ਸਾਧੂ ਨੂੰ ਉਸਨੇ ਵੇਖਿਆ। ਚੌਂਕੜਾ ਮਾਰ ਕੇ ਬੈਠੇ ਹੋਏ ਸੀ ਤੇ ਉਹਨਾਂ ਨੇ ਪ੍ਰਭੂ ਚਰਨਾਂ ਨਾਲ ਲਿਵ ਜੋੜੀ ਹੋਈ ਸੀ। ਉਸ ਦੇ ਅੱਗੇ ਮੱਥਾ ਟੇਕ ਕੇ ਲੱਖੂ ਧਾੜਵੀ ਨੇ ਇਉਂ ਕਿਹਾ, ਹੇ ਪ੍ਰਮਾਤਮਾ ਦੇ ਭਗਤ, ਮੈਂ ਧਾੜਾ ਮਾਰਨ ਚੱਲਿਆ ਹਾਂ। ਇਹ ਮੇਰਾ ਨਿੱਤ ਦਾ ਕਰਮ ਹੈ। ਜੇ ਬਹੁਤ ਦੌਲਤ ਹੱਥ ਲੱਗ ਜਾਵੇ ਤਾਂ ਮੈਂ ਆਪ ਦੀ ਸੇਵਾ ਕਰਾਂਗਾ। ਲੁੱਟ ਦਾ ਤੀਜਾ ਹਿੱਸਾ ਜ਼ਰੂਰ ਤੇਰੇ ਚਰਨਾਂ ਦੀ ਭੇਟ ਰੱਖਾਂਗਾ। ਸੰਤ ਜੀ ਸਮਾਧੀ ਵਿੱਚ ਸਨ। ਉਹ ਨਾ ਬੋਲੇ ਨਾ ਹਿੱਲੇ। ਲੱਖੂ ਆਪੇ ਹੀ ਸੁਖਣਾ ਸੁੱਖ ਕੇ ਤੇ ਆਪੇ ਹੀ ਮੱਥਾ ਟੇਕ ਕੇ ਤੁਰ ਆਇਆ ਤੇ ਨਾ ਸੰਤ ਜੀ ਨੇ ਅੱਖਾਂ ਖੋਲ੍ਹ ਕੇ ਵੇਖਿਆ। ਲੱਖੂ ਧਾੜਵੀ ਅੱਗੇ ਚਲਾ ਗਿਆ। ਰਾਹ ਵਿੱਚ ਜਾਂਦਿਆਂ ਸਬੱਬ ਨਾਲ ਉਸ ਨੂੰ ਇੱਕ ਇਸਤਰੀਆਂ ਦਾ ਝੁੰਡ ਮਿਲ ਗਿਆ। ਉਹ ਕਿਤੇ ਵਿਆਹ ਤੇ ਜਾ ਰਹੀਆਂ ਸਨ। ਉਹਨਾਂ ਨੇ ਸੋਨੇ ਦੀਆਂ ਟੂਮਾਂ ਤੇ ਕੀਮਤੀ ਲੀੜੇ ਪਹਿਨੇ ਸਨ। ਕੁਝ ਗਠਰੀਆਂ ਵਿੱਚ ਸਮਾਨ ਵੀ ਸੀ। ਲੱਖੂ ਧਾੜਵੀ ਨੇ ਛਵੀ ਦਿਖਾ ਕੇ ਸਾਰਿਆਂ ਨੂੰ ਰੋਕ ਲਿਆ। ਰੋਕ ਕੇ ਆਖਣ ਲੱਗਾ, ਮੈਂ ਇੱਕ ਇੱਕ ਨੂੰ ਜਾਨੋਂ ਮਾਰ ਦੇਵਾਂਗਾ। ਜੇ ਜਾਨ ਬਚਾਣੀ ਹੈ ਤਾਂ ਆਪਣੇ ਗਹਿਣੇ ਤੇ ਲੀੜੇ ਮੇਰੇ ਹਵਾਲੇ ਕਰ ਦੇਵੋ। ਲੱਖੂ ਧਾੜਵੀ ਦੇ ਇਹ ਚੰਦਰੇ ਬੋਲ ਸੁਣ ਕੇ ਇਸਤਰੀਆਂ ਚੀਕਾਂ ਮਾਰ ਉੱਠੀਆਂ। ਉਹਨਾਂ ਵਿੱਚੋਂ ਕਈਆਂ ਨੇ ਤਾਂ ਤਰਲਾ ਕੀਤਾ ਕਿ ਲੱਖੂ ਉਹਨਾਂ ਨੂੰ ਜਾਨੋਂ ਨਾ ਮਾਰੇ, ਪਰ ਜੋ ਸਾਡੇ ਕੋਲ ਗਹਿਣੇ ਹਨ ਉਹ ਉਸ ਦੇ ਹਵਾਲੇ ਕਰ ਦਿੰਦੀਆਂ ਹਨ। ਇੱਕ ਇੱਕ ਕਰਕੇ ਉਹਨਾਂ ਨੇ ਸਾਰੇ ਗਹਿਣੇ ਲਾਹ ਕੇ ਲੱਖੂ ਦੇ ਹਵਾਲੇ ਕਰ ਦਿੱਤੇ। ਜੇਵਰ ਨੂੰ ਇੱਕ ਲੀੜੇ ਵਿੱਚ ਬੰਨ੍ਹ ਕੇ ਲੱਖੂ ਧਾੜਵੀ ਨੇ ਫਿਰ ਕਿਹਾ ਕਿ ਆਪਣੇ ਆਪਣੇ ਸਰੀਰ ਦੇ ਲੀੜੇ ਵੀ ਲਾਹ ਦੇਵੋ, ਮੈਂ ਇੱਕ ਲੀੜਾ ਵੀ ਤੁਹਾਡੇ ਉਦਾਲੇ ਨਹੀਂ ਰਹਿਣ ਦੇਣਾ। ਮੇਰਾ ਨਾਮ ਲੱਖੂ ਹੈ।
ਲੱਖੂ ਸ਼ਬਦ ਸੁਣ ਕੇ ਇਸਤਰੀਆਂ ਹੋਰ ਕੰਬ ਗਈਆਂ, ਕਿਉਂਕਿ ਉਹਨਾਂ ਨੇ ਸੁਣਿਆ ਹੋਇਆ ਸੀ ਕਿ ਲੱਖੂ ਧਾੜਵੀ ਬਹੁਤ ਵੱਡਾ ਖੂਨੀ ਹੈ, ਉਹ ਕਿਸੇ ਇਸਤਰੀ ਮਰਦ ਦੀ ਜਾਨ ਨਹੀਂ ਛੱਡਦਾ। ਉਸ ਦਾ ਨਾਂ ਸੁਣ ਕੇ ਲੋਕ ਤਰਾਸ ਤਰਾਸ ਕਰਨ ਲੱਗ ਪੈਂਦੇ ਹਨ। ਭੈ-ਭੀਤ ਹੋਈਆਂ ਇਸਤਰੀਆਂ ਨੇ ਤਰਲਾ ਲਿਆ, ਹੇ ਧਾੜਵੀ, ਅਸੀਂ ਔਰਤ ਜਾਤ ਹਾਂ, ਔਰਤ ਦੇ ਲੀੜੇ ਕੋਈ ਨਹੀਂ ਲਾਹੁੰਦਾ। ਔਰਤ ਨੂੰ ਨੰਗਨ ਕੀਤਿਆਂ ਪਰਮਾਤਮਾ ਕ੍ਰੋਧਵਾਨ ਹੁੰਦਾ ਹੈ। ਨਾ ਆਪਣਾ ਸੱਤਿਆਨਾਸ ਕਰ, ਨਾ ਸਾਨੂੰ ਦੁੱਖਾਂ ਵਿੱਚ ਡੋਬ। ਸਾਡੇ ਆਦਮੀ ਪਿੱਛੇ ਆਉਂਦੇ ਨੇ, ਉਹ ਤੇਰੇ ਗਲ ਪੈਣਗੇ। ਜੋ ਕੁਝ ਤੂੰ ਖੋਹ ਲਿਆ ਹੈ, ਲੈ ਕੇ ਚਲਿਆ ਜਾ, ਸਾਡੀ ਨਰਾਦਰੀ ਨਾ ਕਰ। ਅਸੀਂ ਵਾਸਤਾ ਪਾਉਂਦੀਆਂ ਹਾਂ, ਤੇਰੇ ਤਰਲੇ ਕਰਦੀਆਂ ਹਾਂ। ਅਸੀਂ ਕਿਸੇ ਨੂੰ ਨਹੀਂ ਦੱਸਦੀਆਂ ਕਿ ਲੱਖੂ ਨੇ ਸਾਨੂੰ ਲੁੱਟਿਆ ਹੈ, ਸਾਡੇ ਉੱਤੇ ਮਿਹਰ ਕਰ। ਇਸਤਰੀਆਂ ਦੇ ਰੋਣ ਤੇ ਤਰਲੇ ਦਾ ਕੋਈ ਅਸਰ ਲੱਖੂ ਦੇ ਮਨ ਉੱਤੇ ਨਾ ਪਿਆ। ਉਹ ਆਪਣੇ ਹੱਠ ਉੱਤੇ ਡਟਿਆ ਰਿਹਾ। ਇੱਥੋਂ ਤੱਕ ਅੱਗੇ ਵੱਧ ਗਿਆ ਕਿ ਜਦੋਂ ਇਸਤਰੀਆਂ ਨੇ ਆਪਣੇ ਆਪ ਲੀੜੇ ਨਾ ਉਤਾਰੇ ਤਾਂ ਮੱਲੋ ਮੱਲੀ ਉਤਾਰਨ ਲੱਗਾ। ਇਸ ਮਹਾ ਭਿਆਨਕ ਨਰਾਦਰੀ ਨੂੰ ਅਨੁਭਵ ਕਰਕੇ ਇਸਤਰੀਆਂ ਨੇ ਆਖਿਆ, ਅੱਛਾ, ਜੇ ਤੂੰ ਨਹੀਂ ਮੰਨਦਾ ਤਾਂ ਖਲੋ, ਅਸੀਂ ਝਾੜੀਆਂ ਦੇ ਓਹਲੇ ਬੈਠ ਕੇ ਉਦਾਲੇ ਦੇ ਕੱਪੜੇ ਉਤਾਰ ਦਿੰਦੀਆਂ ਹਾਂ। ਸਾਰੀਆਂ ਇਸਤਰੀਆਂ ਝਾੜੀਆਂ ਦੇ ਓਹਲੇ ਬੈਠ ਗਈਆਂ ਤਾਂ ਉਹਨਾਂ ਨੇ ਉਦਾਲੇ ਦੇ ਕੱਪੜੇ ਉਤਾਰ ਕੇ ਲੱਖੂ ਧਾੜਵੀ ਵੱਲ ਸੁੱਟ ਦਿੱਤੇ। ਆਪ ਨੰਗੇ ਧੜ ਝਾੜੀਆਂ ਓਹਲੇ ਬੈਠੀਆਂ ਕਿਸੇ ਰੱਬੀ ਸਹਾਇਤਾ ਨੂੰ ਉਡੀਕਣ ਲੱਗੀਆਂ। ਉਹ ਰੋ ਰੋ ਕੇ ਭਗਵਾਨ ਅੱਗੇ ਅਰਦਾਸਾਂ ਬੇਨਤੀਆਂ ਕਰ ਰਹੀਆਂ ਸਨ। ਸਾਰੇ ਮਾਲ ਦੀ ਪੰਡ ਬੰਨ੍ਹ ਕੇ ਲੱਖੂ ਆਪਣੇ ਰਾਹ ਪਿਆ। ਆਪਣੇ ਪਿੰਡ ਪਹੁੰਚਣ ਤੋਂ ਪਹਿਲਾਂ ਉਸਦੇ ਰਾਹ ਵਿੱਚ ਸੰਤ ਬੈਠਾ ਸੀ। ਉਸਨੇ ਸੋਚਿਆ ਕਿ ਸੰਤ ਜੀ ਦੀ ਸੁਖਣਾ ਸਿਰੋਂ ਉਤਾਰ ਜਾਵਾਂ, ਇਹਦਾ ਹਿੱਸਾ ਇਹਨੂੰ ਦੇ ਜਾਵਾਂ। ਪੰਡ ਨੂੰ ਸਿਰੋਂ ਉਤਾਰ ਦਿੱਤਾ ਤੇ ਲੀੜੇ ਅਤੇ ਗਹਿਣੇ ਵੰਡ ਕੇ ਸੰਤ ਦੇ ਅੱਗੇ ਰੱਖ ਦਿੱਤੇ। ਜਿਉਂ ਹੀ ਧਾੜੇ ਦਾ ਮਾਲ ਸੰਤਾਂ ਦੇ ਅੱਗੇ ਰੱਖਿਆ, ਤਿਵੇਂ ਹੀ ਉਹਨਾਂ ਦੀ ਸਮਾਧੀ ਖੁੱਲ੍ਹ ਗਈ। ਸੰਤ ਭਾਈ ਜੇਠਾ ਜੀ ਸਨ। ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਪੂਰਨ ਸੇਵਕ ਤੇ ਭਜਨੀਕ ਬੰਦੇ ਸਨ। ਜੀਵਨ ਦਾ ਮਨੋਰਥ ਈਸ਼ਵਰ ਭਗਤੀ ਹੀ ਸੀ। ਭਾਈ ਜੇਠਾ ਜੀ ਬਹੁਤ ਹੀ ਜ਼ਿਆਦਾ ਕ੍ਰੋਧਵਾਨ ਹੋ ਗਏ। ਉਹਨਾਂ ਦੀਆਂ ਅੱਖਾਂ ਵਿੱਚੋਂ ਅੱਗ ਦੇ ਚੰਗਿਆੜੇ ਨਿਕਲਣ ਲੱਗੇ। ਉਹਨਾਂ ਨੇ ਬਿਜਲੀ ਵਾਂਗ ਕੜਕ ਕੇ ਆਖਿਆ, "ਓ ਚੰਡਾਲ, ਮੇਰੀ ਭਗਤੀ ਵੀ ਖਤਮ ਕਰਨ ਲੱਗਾ ਹੈਂ।" ਭਾਈ ਜੇਠਾ ਜੀ ਨੇ ਲੱਖੂ ਨੂੰ ਆਖਿਆ ਕਿ ਤੂੰ ਇਹ ਧਾੜਾ ਮਾਰ ਕੇ ਬਹੁਤ ਬੁਰਾ ਕੀਤਾ ਹੈ। ਤੇਰੇ ਉੱਤੇ ਭਗਵਾਨ ਨਾਰਾਜ਼ ਹੋ ਗਿਆ ਹੈ, ਤੈਨੂੰ ਗਰਕ ਕਰ ਦੇਵੇਗਾ, ਤੂੰ ਨਰਕਾਂ ਦਾ ਭਾਗੀ ਹੋਵੇਗਾ। ਜਿਨ੍ਹਾਂ ਇਸਤਰੀਆਂ ਦੇ ਲੀੜੇ ਲਾਹ ਲਿਆਇਆ ਹੈਂ, ਸ਼ਰਮ ਦੀਆਂ ਮਾਰੀਆਂ ਹੋਈਆਂ ਨੰਗੀਆਂ ਬੈਠੀਆਂ ਕੁਰਲਾ ਰਹੀਆਂ ਹਨ। ਤੂੰ ਬਹੁਤ ਮਾੜਾ ਅੱਤਿਆਚਾਰ ਕੀਤਾ ਹੈ।
ਇਹ ਸਾਰੇ ਲੀੜੇ ਉਹਨਾਂ ਇਸਤਰੀਆਂ ਨੂੰ ਮੋੜ ਕੇ ਆ ਜਾ, ਜੇ ਆਪਣਾ ਭਲਾ ਸੋਚਦਾ ਹੈ, ਨਹੀਂ ਤਾਂ ਉਹਨਾਂ ਦੀਆਂ ਬਦਦੁਆਵਾਂ ਤੇਰਾ ਕੱਖ ਨਹੀਂ ਰਹਿਣ ਦੇਣਗੀਆਂ। ਸੰਤ ਦੀਆਂ ਸੱਚੀਆਂ ਗੱਲਾਂ ਸੁਣ ਕੇ, ਇਹ ਸਮਝ ਕੇ ਕਿ ਸੰਤ ਅੰਤਰਜਾਮੀ ਹੈ, ਅਣਦੱਸੇ ਸਾਰਾ ਭੇਤ ਜਾਣ ਗਿਆ ਹੈ, ਲੱਖੂ ਦੀ ਮਲੀਨ ਆਤਮਾ ਨੂੰ ਗਿਆਨ ਹੋ ਗਿਆ। ਮੌਤ ਦਾ ਡਰ ਵੱਡਿਆਂ ਵੱਡਿਆਂ ਨੂੰ ਕਮਜ਼ੋਰ ਕਰ ਦਿੰਦਾ ਹੈ। ਉਸ ਵੇਲੇ ਸੰਤਾਂ ਦੇ ਚਰਨਾਂ ਉੱਤੇ ਡਿੱਗ ਪਿਆ। ਰੋ ਰੋ ਕੇ ਆਖਣ ਲੱਗਾ ਕਿ ਮੇਰੀਆਂ ਭੁੱਲਾਂ ਨੂੰ ਬਖਸ਼ੋ, ਮੈਂ ਹੁਣੇ ਉਹਨਾਂ ਇਸਤਰੀਆਂ ਦੇ ਲੀੜੇ ਮੋੜ ਆਉਂਦਾ ਹਾਂ, ਉਹਨਾਂ ਦੇ ਗਹਿਣੇ ਉਹਨਾਂ ਨੂੰ ਦੇ ਦੇਵਾਂਗਾ। ਭਾਈ ਜੇਠਾ ਨੇ ਲੱਖੂ ਨੂੰ ਹੁਕਮ ਕੀਤਾ, ਹੁਣੇ ਦੌੜ, ਉਹ ਰੋ ਰਹੀਆਂ ਹਨ, ਉਹਨਾਂ ਦੀ ਸਹਾਇਤਾ ਕਰਨ ਵਾਲਾ ਕੋਈ ਨਹੀਂ ਪਹੁੰਚਿਆ। ਸਾਰੀ ਪੰਡ ਉਸੇ ਤਰ੍ਹਾਂ ਸਿਰ ਉੱਤੇ ਚੁੱਕ ਕੇ ਤੁਰ ਜਾ। ਲੱਖੂ ਧਾੜਵੀ ਨੇ ਸਾਰਾ ਸਮਾਨ ਇਕੱਠਾ ਕਰਕੇ ਮੁੜ ਪੰਡ ਬੰਨ੍ਹ ਲਈ। ਸਿਰ ਉੱਤੇ ਰੱਖ ਕੇ ਉਸੇ ਵੇਲੇ ਹੀ ਨੱਸ ਉੱਠਿਆ। ਰਾਹ ਵਿੱਚ ਜੁੱਤੀ ਲੱਥ ਗਈ, ਉਹ ਵੀ ਸੁੱਟ ਦਿੱਤੀ। ਨੰਗੇ ਪੈਰੀਂ ਹੀ ਨੱਠਾ ਗਿਆ। ਪਹਿਲੇ ਨਾਲੋਂ ਅੱਧੇ ਸਮੇਂ ਵਿੱਚ ਉਹਨਾਂ ਕੋਲ ਪਹੁੰਚ ਗਿਆ। ਸੱਚਮੁੱਚ ਇਸਤਰੀਆਂ ਬੈਠੀਆਂ ਕੁਰਲਾ ਰਹੀਆਂ ਸਨ। ਉਹਨਾਂ ਨੂੰ ਆਵਾਜ਼ ਦੇ ਕੇ ਆਖਣ ਲੱਗਾ, ਬਸ ਹੁਣ ਰੋਣਾ ਬੰਦ ਕਰੋ, ਮੈਂ ਲੱਖੂ ਧਾੜਵੀ ਆ ਗਿਆ ਹਾਂ। ਲੀੜੇ ਤੁਹਾਡੇ ਵੱਲ ਸੁੱਟਦਾ ਹਾਂ, ਇਹਨਾਂ ਨੂੰ ਚੁੱਕ ਕੇ ਤਨ ਕੱਜ ਲਵੋ, ਫਿਰ ਆਪੋ ਆਪਣੇ ਗਹਿਣੇ ਸੰਭਾਲ ਲਵੋ। ਮੈਂ ਕੋਈ ਚੀਜ਼ ਨਹੀਂ ਰੱਖਣਾ ਚਾਹੁੰਦਾ। ਮੈਂ ਪਾਪੀ ਨੇ ਪਾਪ ਕੀਤਾ, ਹੇ ਭੈਣੋ, ਮੈਨੂੰ ਖਿਮਾ ਕਰਨਾ, ਮੈਂ ਨਰਕਾਂ ਦਾ ਭਾਗੀ ਨਾ ਹੋਵਾਂ। ਲੱਖੂ ਧਾੜਵੀ ਦੇ ਇਹ ਬੋਲ ਸੁਣ ਕੇ ਇਸਤਰੀਆਂ ਖੁਸ਼ ਤੇ ਹੈਰਾਨ ਹੋ ਗਈਆਂ। ਲੱਖੂ ਵਰਗਾ ਖੂਨੀ ਧਾੜਵੀ ਇਸਤਰੀਆਂ ਨੂੰ ਖਿਮਾ ਕਰੇ, ਇਹ ਕਿਵੇਂ ਹੋ ਸਕਦਾ ਹੈ? ਖੈਰ, ਉਹਨਾਂ ਦੇ ਇਹ ਸੋਚਣ ਤੋਂ ਪਹਿਲਾਂ ਹੀ ਲੱਖੂ ਨੇ ਉਹਨਾਂ ਵੱਲ ਲੀੜੇ ਸੁੱਟ ਦਿੱਤੇ। ਜਿੰਨੀ ਛੇਤੀ ਹੋ ਸਕਿਆ ਇਸਤਰੀਆਂ ਨੇ ਲੀੜੇ ਉਦਾਲੇ ਪਾ ਲਏ। ਲੀੜੇ ਪਾ ਕੇ ਬਾਹਰ ਆਈਆਂ, ਉਹਨਾਂ ਨੂੰ ਉਹਨਾਂ ਦੀਆਂ ਸੋਨੇ ਤੇ ਚਾਂਦੀ ਦੀਆਂ ਟੂਮਾਂ ਵੀ ਮਿਲ ਗਈਆਂ। ਟੂਮਾਂ, ਕੱਪੜਿਆਂ ਤੇ ਨਗਦੀ ਰੁਪਇਆਂ ਨੂੰ ਵਸੂਲ ਕਰਕੇ ਉਹਨਾਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਲੱਖੂ ਧਾੜਵੀ ਨਹੀਂ, ਸਗੋਂ ਕੋਈ ਮਹਾਤਮਾ ਪੁਰਸ਼ ਹੈ। ਲੱਖੂ ਵੀ ਨੀਵੀਂ ਪਾ ਕੇ ਖਲੋਤਾ ਸੀ। ਸਾਰੀਆਂ ਚੀਜ਼ਾਂ ਵਾਪਸ ਕਰਕੇ ਲੱਖੂ ਪਿੱਛੇ ਮੁੜ ਆਇਆ ਤੇ ਇਸਤਰੀਆਂ ਹੱਸਦੀਆਂ ਤੇ ਸੋਚਾਂ ਸੋਚਦੀਆਂ ਹੋਈਆਂ ਆਪਣੇ ਰਹਿੰਦੇ ਰਸਤੇ ਨੂੰ ਖਤਮ ਕਰਨ ਲੱਗੀਆਂ। ਆਪਣੇ ਜੀਵਨ ਦਾ ਭੂਤਕਾਲ ਸੋਚਦਾ ਹੋਇਆ ਲੱਖੂ ਕਾਹਲੀ ਕਾਹਲੀ ਮੁੜ ਭਾਈ ਜੇਠਾ ਜੀ ਕੋਲ ਆ ਪਹੁੰਚਿਆ। ਲੱਖੂ ਨੇ ਭਾਈ ਜੀ ਦੇ ਚਰਨਾਂ ਉੱਤੇ ਸਿਰ ਰੱਖ ਦਿੱਤਾ, ਰੋ ਰੋ ਕੇ ਆਪਣੇ ਦਿਲ ਦੀ ਮੈਲ ਧੋਣ ਦਾ ਯਤਨ ਕੀਤਾ।
ਉਸ ਦੇ ਰੋਣੇ ਨੂੰ ਵੇਖ ਕੇ ਭਾਈ ਸਾਹਿਬ ਜੀ ਨੂੰ ਭਰੋਸਾ ਹੋ ਗਿਆ ਕਿ ਹੁਣ ਲੱਖੂ ਧਾੜਵੀ ਨਹੀਂ ਰਿਹਾ, ਇਹ ਜ਼ਰੂਰ ਆਪਣੇ ਪਿਛਲੇ ਕੀਤੇ ਕਰਮਾਂ ਉੱਤੇ ਪਛਤਾ ਰਿਹਾ ਹੈ, ਇਸ ਦਾ ਸੁਧਾਰ ਕਰਨਾ ਚਾਹੀਦਾ ਹੈ। ਭਾਈ ਜੇਠਾ ਜੀ ਆਖਣ ਲੱਗੇ, ਭਾਈ ਤੇਰਾ ਨਾਮ ਕੀ ਹੈ? ਲੱਖੂ ਨੇ ਉੱਤਰ ਦਿੱਤਾ, ਜੀ ਮੇਰਾ ਨਾਮ ਲੱਖੂ ਹੈ। ਵਾਹ ਵਾਹ, ਤੂੰ ਤਾਂ ਲੱਖਾਂ ਗੁਣਾਂ ਵਾਲਾ ਲੱਖੂ ਹੈ। ਉੱਠ ਮੇਰੇ ਨਾਲ ਸੱਚੇ ਪਾਤਸ਼ਾਹ ਦੇ ਪਾਸ ਚੱਲੀਏ, ਸ਼ਾਇਦ ਤੇਰੇ ਮਾੜੇ ਕਰਮ ਬਖਸ਼ੇ ਜਾਣ। ਜੋ ਬੁਰਾਈ ਕਰਨੀ ਤੇਰੇ ਮੱਥੇ ਵਿੱਚ ਲਿਖੀ ਸੀ, ਉਹ ਲਿਖਤ ਮਿਟ ਜਾਵੇ। ਲੱਖੂ ਉੱਠ ਕੇ ਭਾਈ ਜੇਠਾ ਜੀ ਨਾਲ ਗੁਰੂ ਪਾਸ ਚੱਲ ਪਿਆ। ਤੁਰਦੇ ਤੁਰਦੇ ਸ਼੍ਰੀ ਅਕਾਲ ਤਖਤ ਸਾਹਿਬ ਆਣ ਅੱਪੜੇ। ਅੱਗੇ ਗੁਰੂ ਜੀ ਦਾ ਦਰਬਾਰ ਲੱਗਾ ਹੋਇਆ ਸੀ। ਧਰਮ ਦੀ ਕਮਾਈ ਕਰਨ ਵਾਲੇ ਬੈਠੇ ਸਨ। ਰੱਬੀ kirtan ਹੋ ਰਿਹਾ ਸੀ। ਭਾਈ ਜੇਠਾ ਜੀ ਤੇ ਲੱਖੂ ਧਾੜਵੀ ਇੱਕ ਪਾਸੇ ਹੋ ਕੇ ਬੈਠ ਗਏ। ਇਲਾਹੀ kirtan ਸੁਣਿਆ। ਗੁਰਬਾਣੀ ਦੇ kirtan ਨੇ ਲੱਖੂ ਦੇ ਸਰੀਰ ਵਿੱਚ ਬਿਜਲੀ ਵਰਗੀ ਰੋਹ ਚਲਾ ਦਿੱਤੀ। ਉਸ ਦੇ ਨੈਣਾਂ ਵਿੱਚੋਂ ਮੱਲੋ ਮੱਲੀ ਜਲ ਜਾਣ ਲੱਗ ਪਿਆ। kirtan ਦਾ ਭੋਗ ਪਿਆ। ਗੁਰੂ ਸਾਹਿਬ ਨੇ ਭਾਈ ਜੇਠੇ ਨੂੰ ਕੋਲ ਸੱਦਿਆ। ਭਾਈ ਜੇਠਾ ਲੱਖੂ ਨੂੰ ਨਾਲ ਲੈ ਗਿਆ। ਲੱਖੂ ਨੂੰ ਵੇਖਦਿਆਂ ਗੁਰੂ ਸਾਹਿਬ ਨੇ ਸਹਿਜ ਸੁਭਾਅ ਹੀ ਫਰਮਾਇਆ, ਆ ਭਾਈ ਲੱਖਿਆ, ਤੇਰੇ ਲੱਖਾਂ ਦੇ ਵਪਾਰ। ਬਸ ਲੱਖੂ ਵਪਾਰੀ ਬਣ ਗਿਆ। ਦਰਗਾਹੀ ਹੁਕਮ ਹੋ ਗਿਆ। waheguru ਦਾ ਸਿਮਰਨ ਕਰਨ ਲੱਗਾ। ਰੋਜੀ ਕਮਾਉਣ ਵਾਸਤੇ ਵਪਾਰ ਦੀ ਕਿਰਤ ਕਰਨ ਲੱਗਾ। ਕੁਝ ਸਾਲਾਂ ਵਿੱਚ ਹੀ ਲੱਖਾਂਪਤੀ ਹੋ ਗਿਆ। ਪਰ ਗੁਰੂ ਜੀ ਦੇ ਚਰਨ ਸਿਮਰਨ ਤੇ ਧਰਮ ਕਿਰਤ ਦਾਨ ਸੇਵਾ ਨਹੀਂ ਛੱਡੀ। ਪਰਲੋਕ ਗਮਨ ਤੋਂ ਪਹਿਲਾਂ ਸਾਰੀ ਦੌਲਤ ਗੁਰੂ ਦੇ ਹਵਾਲੇ ਕਰ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ।